ਕਈ ਵਾਰੀ ਲੋਕ ਗਰੀਬੀ 'ਚ ਜਨਮ ਲੈਂਦੇ ਨੇ, ਪਰ ਉਹਨਾਂ ਦੀ ਨੇਕੀ, ਸਹਿਣਸ਼ੀਲਤਾ ਅਤੇ ਸੱਚਾਈ ਉਹਨਾਂ ਨੂੰ ਰਾਣੀ ਬਣਾ ਦਿੰਦੀ ਹੈ। ਅੱਜ ਅਸੀਂ ਸੁਣਾਂਗੇ ਮੈਥਿਲੀ ਲੋਕ ਕਥਾ Baal Vasant, ਇੱਕ ਐਸੀ ਕਹਾਣੀ ਜਿਸ 'ਚ ਸੱਪ ਵੀ ਮਨੁੱਖ ਦੀ ਨੇਕੀ ਤੋਂ ਪ੍ਰਭਾਵਿਤ ਹੋ ਕੇ ਉਸ ਨੂੰ ਅਸੀਸ ਦਿੰਦੇ ਹਨ। ਪੁਰਾਣੇ ਸਮਿਆਂ ਦੀ ਗੱਲ ਹੈ, ਮਿਥਿਲਾ ਦੇ ਇੱਕ ਪਿੰਡ ਵਿੱਚ ਇੱਕ ਮਿਹਨਤੀ ਕਿਸਾਨ ਰਹਿੰਦਾ ਸੀ। ਉਸ ਦੇ ਸੱਤ ਪੁੱਤਰ ਸਨ। ਸਭ ਤੋਂ ਛੋਟੇ ਪੁੱਤਰ ਦਾ ਵਿਆਹ ਹੋਇਆ ਇੱਕ ਗਰੀਬ ਪਰਿਵਾਰ ਦੀ ਲੜਕੀ ਦੇ ਨਾਲ, ਜਿਹਦਾ ਨਾਮ ਸੀ ਮਾਲਤੀ। ਉਹ ਗਰੀਬ ਸੀ, ਪਰ ਉਸ ਦਾ ਦਿਲ ਸੋਨੇ ਵਰਗਾ ਸੀ। ਵਿਆਹ ਤੋਂ ਬਾਅਦ ਜਦੋਂ ਉਹ ਆਪਣੇ ਸਹੁਰੇ ਘਰ ਆਈ ਤਾਂ ਉਸ ਦੇ ਹੱਥ ਖਾਲੀ ਸਨ। ਨਾ ਦਾਜ, ਨਾ ਗਹਿਣੇ, ਨਾ ਕੱਪੜੇ। ਸੱਸ ਤੇ ਨਨਾਣਾਂ ਨੇ ਉਹਨੂੰ ਮਜ਼ਾਕ ਬਣਾਇਆ, ਉਹਨੂੰ ਤੰਗ ਕਰਨਾ ਸ਼ੁਰੂ ਕਰ ਦਿੱਤਾ। ਪਰ ਮਾਲਤੀ ਨੇ ਮਨ ਨਹੀਂ ਮਾਰਿਆ। ਉਹਦੇ ਘਰ ਉਹ ਉਹਨੇ ਘਰ ਦੇ ਸਾਰੇ ਕੰਮਾਂ ਨੂੰ ਹੱਸ-ਹੱਸ ਕੇ ਕੀਤਾ। ਵੀਹ ਬੰਦਿਆਂ ਦੀ ਰੋਟੀ ਪਕਾਉਣ ਤੋਂ ਲੈ ਕੇ ਗਊਸ਼ਾਲਾ ਦੀ ਸਫਾਈ ਤੱਕ ਉਸ ਦੀ ਸੇਵਾ ਵਿੱਚ ਕੋਈ ਕਮੀ ਨਹੀਂ ਸੀ। ਪਰ ਸੱਸ ਦਾ ਦਿਲ ਤਾਂ ਪੱਥਰ ਵਰਗਾ ਸੀ। ਉਹ ਹਰ ਰੋਜ਼ ਉਸ ਨੂੰ ਤਾਅਨੇ ਮਾਰਦੀ, ਬਚੀ ਖੁਚੀ ਰੋਟੀ ਦਿੰਦੀ ਅਤੇ ਕਹਿ ਦਿੰਦੀ, ਇਹੀ ਤੇਰੀ ਕਿਸਮਤ ਹੈ। ਇਸੇ ਤਰ੍ਹਾਂ ਸਮਾਂ ਲੰਘਦਾ ਗਿਆ। ਇੱਕ ਦਿਨ ਮਾਲਤੀ ਗਰਭਵਤੀ ਹੋਈ ਤਾਂ ਉਸ ਦਾ ਮਨ ਖੀਰ ਪੂੜੀ ਖਾਣ ਨੂੰ ਕੀਤਾ, ਪਰ ਸੱਸ ਦੀਆਂ ਅੱਖਾਂ ਹੇਠ ਕੁਝ ਵੀ ਸੰਭਵ ਨਹੀਂ ਸੀ। ਇੱਕ ਰਾਤ ਉਹਨੇ ਆਪਣੇ ਪਤੀ ਨੂੰ ਕਿਹਾ, ਪਿਆਰੇ ਪਤੀ ਦੇਵ, ਮੈਨੂੰ ਖੀਰ ਪੂੜੀ ਖਾਣ ਦਾ ਬਹੁਤ ਜੀਅ ਕਰਦਾ ਹੈ, ਜੇ ਤੁਸੀਂ ਕੁਝ ਕਰ ਸਕੋ ਤਾਂ ਬੜੀ ਮਿਹਰਬਾਨੀ ਹੋਵੇਗੀ। ਪਤੀ ਜੋ ਆਪਣੀ ਪਤਨੀ ਨੂੰ ਬਹੁਤ ਪਿਆਰ ਕਰਦਾ ਸੀ, ਅਗਲੇ ਦਿਨ ਆਪਦੀ ਮਾਂ ਨੂੰ ਕਹਿੰਦਾ ਸਵੇਰੇ, ਮਾਂ, ਅੱਜ ਖੇਤਾਂ 'ਚ ਮੇਰੇ ਲਈ ਖੀਰ ਪੂੜੀ ਪਕਾ ਕੇ ਭੇਜ ਦੀਂ। ਪਰ ਚਲਾਕ ਸੱਸ ਨੇ ਤੁਰੰਤ ਸਮਝ ਲਿਆ ਕਿ ਇਹ ਖੀਰ ਉਹਦੀ ਗਰੀਬ ਨੂੰਹ ਲਈ ਹੈ। ਉਹਨੇ ਮਾਲਤੀ ਦੀ ਜੀਭ 'ਤੇ ਕੋਲੇ ਦੇ ਨਾਲ ਕੁਝ ਲਿਖਤਾ। ਜਦੋਂ ਬਹੂ ਨੇ ਰੋਟੀ ਫੜਾਉਣ ਖੇਤ ਜਾਣਾ ਸੀ ਨਾ, ਜਾਣ ਤੋਂ ਪਹਿਲਾਂ ਖੀਰ ਪੂੜੇ ਪਕਾ ਕੇ ਦੇ ਤੇ ਅਤੇ ਆਪਦੀ ਨੂੰਹ ਦੇ ਜੀਭ ਦੇ ਉੱਤੇ ਕਾਲੇ ਕੋਲੇ ਨਾਲ ਕੁਛ ਨਿਸ਼ਾਨ ਲਾਤਾ, ਲਿਖਤਾ, ਜਦ ਤੱਕ ਇਹ ਲਿਖਤ ਮਿਟਦੀ ਨਹੀਂ, ਤੂੰ ਕੁਝ ਖਾਣਾ ਨਹੀਂ, ਨਹੀਂ ਤਾਂ ਦੇਖੀਂ ਤੇਰਾ ਨੱਕ ਕੱਟ ਦੇਊਂਗੀ। ਮਾਲਤੀ ਡਰੀ ਹੋਈ ਖੇਤ ਰੋਟੀ ਲੈ ਕੇ ਚਲੀ ਗਈ। ਪਤੀ ਨੂੰ ਖੀਰ ਪੂੜੀ ਖੋਲ੍ਹ ਕੇ ਕਿਹਾ ਕਿ ਚੱਲ ਮੇਰੀ ਰਾਣੀ, ਪਹਿਲਾਂ ਤੂੰ ਖਾ। ਪਤੀ ਕਹਿੰਦਾ, ਚੱਲ ਤੂੰ ਪਹਿਲਾਂ ਖਾ। ਪਰ ਮਾਲਤੀ ਨੇ ਹੌਲੀ ਆਵਾਜ਼ 'ਚ ਕਿਹਾ, ਮੈਂ ਨਹੀਂ ਖਾ ਸਕਦੀ। ਉਹਨੇ ਆਪਦੀ ਜੀਭ ਦਿਖਾਈ, ਦੱਸਿਆ ਵੀ ਮੇਰੀ ਸੱਸ ਨੇ ਮੇਰੀ ਜੀਭ 'ਤੇ ਛਾਪ ਲਿਖਤਾ ਹੈ, ਕੁਛ ਲਿਖਿਆ ਹੈ। ਸਿਆਣਾ ਪਤੀ ਬੋਲਿਆ, ਫਿਰ ਇਹ ਖੀਰ ਪੂੜੀ ਐਂ ਕਰ, ਤੂੰ ਦਰੱਖਤ ਦੇ ਟੋਏ 'ਚ ਛੁਪਾ ਕੇ ਰੱਖ ਜਾ, ਜਦੋਂ ਸਮਾਂ ਠੀਕ ਹੋ ਜਾਊਗਾ ਫਿਰ ਤੂੰ ਆ ਕੇ ਖਾ ਜੀਂ। ਉਹਨੇ ਖੀਰ ਪੂੜੀ ਇੱਕ ਪਿੱਪਲ ਦੇ ਦਰੱਖਤ ਦੇ ਟੋਏ ਦੇ ਵਿੱਚ ਛੁਪਾ ਕੇ ਰੱਖਤੀ। ਪਰ ਉਸੇ ਟੋਏ ਵਿੱਚ ਇੱਕ ਗਰਭਵਤੀ ਸੱਪਣੀ ਵੀ ਰਹਿੰਦੀ ਸੀ। ਖੀਰ ਦੀ ਖੁਸ਼ਬੂ ਨੇ ਉਹਦਾ ਮਨ ਵੀ ਲਲਚਾ ਦਿੱਤਾ ਅਤੇ ਉਸ ਨੇ ਸਾਰੀ ਖੀਰ ਪੂੜੀ ਜਿਹੜੀ ਸੀ ਬਣਾਈ ਹੋਈ ਖਾ ਲਈ। ਮਾਲਤੀ ਵਾਪਸ ਆਈ, ਪਰ ਜਦ ਖੀਰ ਗੁੰਮ ਹੋ ਗਈ, ਘਰੇ ਆ ਗਈ, ਦੁਬਾਰਾ ਗਈ, ਜਦ ਦੇਖਿਆ ਤਾਂ ਉੱਥੇ ਖੀਰ ਹੈ ਨਾ। ਉਹਦਾ ਦਿਲ ਟੁੱਟ ਗਿਆ। ਉਹਨੇ ਸੋਚਿਆ ਵੀ ਮੇਰੀ ਤਾਂ ਕਿਸਮਤ ਹੀ ਖਰਾਬ ਹੈ। ਕੁਝ ਦਿਨ ਬਾਅਦ ਉਸ ਸੱਪਣੀ ਦੇ ਦੋ ਬੱਚੇ ਹੋ ਗਏ।
ਬਾਲ ਤੇ ਵਸੰਤ ਬੱਚਿਆਂ ਦੇ ਨਾਮ ਉਹਨੇ ਰੱਖੇ। ਇੱਕ ਦਿਨ ਜਦ ਉਹ ਖੇਤਾਂ ਵਿੱਚ ਖੇਡ ਰਹੇ ਸੀ ਸੱਪਣੀ ਦੇ ਬੱਚੇ, ਤਾਂ ਕੁਝ ਬੱਚਿਆਂ ਨੂੰ ਉਹਨਾਂ ਨੂੰ ਮਾਰਨ ਲਈ, ਜਿਹੜੇ ਇਨਸਾਨਾਂ ਦੇ ਬੱਚੇ ਸੀ, ਉਹਨਾਂ ਦੇ ਮਾਰਨ ਲਈ ਮਗਰ ਪੈ ਗਏ। ਉਹ ਸਪੋਲੇ ਡਰ ਦੇ ਮਾਰੇ ਲੁਕਣ ਦੀ ਕੋਸ਼ਿਸ਼ ਕਰਦੇ ਸੀ। ਇੰਨੇ ਨੂੰ ਮਾਲਤੀ ਖੇਤ ਦੇ ਵਿੱਚ ਸੀ ਅਤੇ ਮਾਲਤੀ ਨੇ ਉਹਨਾਂ ਦੇ ਉੱਤੇ ਇੱਕ ਟੋਕਰੀ ਉਲਟੀ ਕਰਕੇ ਰੱਖਤੀ ਸੱਪ ਦੇ ਬੱਚਿਆਂ ਦੇ ਉੱਤੇ ਅਤੇ ਉਹਨਾਂ ਨੂੰ ਲੁਕਾ ਲਿਆ। ਜਦੋਂ ਦੂਜੇ ਬੱਚੇ ਖੇਡਦੇ ਖੇਡਦੇ ਪੁੱਛਣ ਆਏ ਵੀ ਬੀਬੀ, ਇੱਥੇ ਤੂੰ ਕੋਈ ਸੱਪ ਤਾਂ ਨਹੀਂ ਵੇਖਿਆ, ਸੱਪ ਦੇ ਬੱਚੇ ਤਾਂ ਨਹੀਂ ਵੇਖੇ? ਕਹਿੰਦੇ, ਨਾ ਨਾ, ਰੱਬ ਦੀ ਸਹੁੰ, ਮੈਂ ਤਾਂ ਇੱਥੇ ਕੋਈ ਨਹੀਂ ਸੱਪ ਦੇਖਿਆ, ਕੋਈ ਸੱਪ ਦਾ ਬੱਚਾ ਨਹੀਂ ਆਇਆ ਇੱਥੇ। ਉਹਨੇ ਉਹਨਾਂ ਦੀ ਜਾਨ ਬਚਾਈ। ਉਹ ਸਪੋਲੇ ਜਦੋਂ ਘਰੇ ਗਏ, ਆਪਣੀ ਮਾਂ ਨੂੰ ਦੱਸਿਆ, ਸੱਪਣੀ ਨੂੰ ਕਿਹਾ ਵੀ ਉਸ ਔਰਤ ਨੇ ਸਾਡੀ ਜਾਨ ਬਚਾਈ ਹੈ, ਨਹੀਂ ਤਾਂ ਅੱਜ ਅਸੀਂ ਤੇਰੇ ਕੋਲ ਆਉਣ ਜੋਗੇ ਨਾ ਹੁੰਦੇ, ਅਸੀਂ ਤਾਂ ਅੱਜ ਮਰ ਗਏ ਹੁੰਦੇ, ਅਤੇ ਸਾਨੂੰ ਉਹਦਾ ਉਪਕਾਰ ਚੁਕਾਉਣਾ ਚਾਹੀਦਾ। ਅਗਲੇ ਦਿਨ ਉਹ ਦੋਵੇਂ ਮਾਲਤੀ ਕੋਲ ਆਏ ਅਤੇ ਕਿਹਾ, ਅਸੀਂ ਨਾਗ ਰਾਜਕੁਮਾਰੀ ਵਾਸੁਕੀ ਦੇ ਬੱਚੇ ਹਾਂ, ਤੁਸੀਂ ਸਾਡੀ ਜਾਨ ਬਚਾਈ ਹੈ, ਕੁਝ ਮੰਗੋ, ਜੋ ਚਾਹੋ ਤੁਹਾਨੂੰ ਮਿਲੂਗਾ। ਮਾਲਤੀ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹਨੇ ਕਿਹਾ, ਮੇਰੇ ਪੇਕੇ ਘਰ ਵਿੱਚ ਖੁਸ਼ੀਆਂ ਹੋਣ, ਮੇਰੇ ਪਤੀ ਦੀ ਉਮਰ ਲੰਮੀ ਹੋਵੇ ਅਤੇ ਮੇਰੇ ਸਹੁਰਿਆਂ ਦੇ ਮਨ ਵਿੱਚ ਮੇਰੇ ਲਈ ਆਦਰ ਜਗੇ। ਸਪੋਲੇ ਬੋਲੇ, ਇਹ ਸਭ ਹੋ ਜਾਊਗਾ, ਤੇਰੀ ਇੱਛਾ ਪੂਰੀ ਹੋਊਗੀ। ਅਗਲੇ ਦਿਨ ਦੋ ਅਮੀਰ ਜਵਾਨ ਨੌਜਵਾਨ ਲੜਕੇ ਅਮੀਰ ਘਰ ਦੇ ਪਾਲਕੀ ਦੇ 'ਤੇ ਸਮਾਨ ਭਰਿਆ ਹੋਇਆ ਅਤੇ ਮਾਲਤੀ ਦੇ ਘਰੇ ਆ ਗਏ। ਉਹਨਾਂ ਨੇ ਆਪਣੇ ਆਪ ਨੂੰ ਦੱਸਿਆ ਵੀ ਅਸੀਂ ਮਾਲਤੀ ਦੇ ਭਰਾ, ਅਸੀਂ ਆਪਣੀ ਭੈਣ ਨੂੰ ਕੁਝ ਦਿਨਾਂ ਲਈ ਘਰ ਲੈ ਕੇ ਜਾਣ ਆਏ ਹਾਂ। ਸਾਰਾ ਪਿੰਡ ਹੈਰਾਨ ਰਹਿ ਗਿਆ ਅਤੇ ਉਹਦੇ ਸਹੁਰਿਆਂ ਦੀ ਤਾਂ ਖੁਸ਼ੀ ਦਾ ਟਿਕਾਣਾ ਨਾ ਰਿਹਾ ਵੀ ਇੰਨਾ ਸਮਾਨ ਲੈ ਕੇ ਆਏ ਆ ਉਹ। ਅਤੇ ਉਹ ਕਹਿੰਦੇ, ਠੀਕ ਹੈ, ਤੁਸੀਂ ਆਪਦੀ ਭੈਣ ਨੂੰ ਲੈ ਜਾਓ। ਸਹੁਰਿਆਂ ਨੇ ਮਾਲਤੀ ਨੂੰ ਤੋਰਤਾ। ਜਿੱਥੇ ਉਹ ਗਈ ਪੇਕਿਆਂ ਘਰ, ਉਸ ਸੁਰੰਗ ਵਿੱਚ ਗੁਜ਼ਰੀ ਅਤੇ ਸ਼ਾਨਦਾਰ ਇੱਕ ਮਹਿਲ ਦੇ ਅੰਦਰ ਪਹੁੰਚ ਗਈ, ਜਿੱਥੇ ਨਾਗ ਰਾਜ ਵਾਸੁਕੀ ਅਤੇ ਉਹਦੀ ਪਤਨੀ ਸਿੰਘਾਸਨ 'ਤੇ ਬੈਠੇ ਸੀ। ਉਹਨਾਂ ਨੇ ਮਾਲਤੀ ਦਾ ਸਵਾਗਤ ਰਾਜਕੁਮਾਰੀ ਵਾਂਗ ਕੀਤਾ। ਕੁਝ ਦਿਨ ਉਹ ਉੱਥੇ ਰਹੀ। ਜਦੋਂ ਵਾਪਸ ਆਈ ਤਾਂ ਉਹਦੇ ਨਾਲ ਬੇਅੰਤ ਦੌਲਤ, ਬੇਸ਼ੁਮਾਰ ਦੌਲਤ ਆਪਦੇ ਸਹੁਰੇ ਘਰੇ ਲੈ ਕੇ ਆਈ। ਸੱਸ ਜਿਹੜੀ ਕਦੇ ਉਹਨੂੰ ਘਰੋਂ ਕੱਢਣ ਨੂੰ ਤਿਆਰ ਸੀ, ਉਹਦਾ ਮੂੰਹ ਨਹੀਂ ਸੀ ਵੇਖਣਾ ਚਾਹੁੰਦੀ, ਅਤੇ ਹੁਣ ਉਹ ਉਹਦੇ ਪੈਰਾਂ ਕੋਲ ਆ ਕੇ ਬੈਠ ਗਈ। ਅਤੇ ਇਸੇ ਤਰ੍ਹਾਂ ਹੁਣ ਗਰੀਬ ਮਾਲਤੀ ਬਣ ਗਈ ਸਭ ਦੀ ਅੱਖਾਂ ਦਾ ਤਾਰਾ। ਸਾਰੇ ਉਹਨੂੰ ਪਿਆਰ ਕਰਨ ਲੱਗ ਗਏ। ਜੇ ਉਹ ਗਰੀਬ ਸੀ ਤਾਂ ਉਹਨੂੰ ਬਚੀ ਖੁਚੀ ਰੋਟੀ ਮਿਲਦੀ ਸੀ, ਪਰ ਅੱਜ ਉਹ ਅਮੀਰ ਘਰ ਦੀ ਕੁੜੀ ਹੈ ਤਾਂ ਹੁਣ ਉਸ ਦਾ ਆਦਰ ਵੱਧ ਗਿਆ। ਰੱਬ ਨੇ ਕਦੇ ਕਿਸੇ ਦੀ ਨੇਕੀ ਬੇਕਾਰ ਨਹੀਂ ਜਾਣ ਦਿੱਤੀ। ਜਿਹੜਾ ਦਿਲੋਂ ਪਵਿੱਤਰ ਅਤੇ ਦੂਜਿਆਂ ਦਾ ਭਲਾ ਕਰਦਾ, ਉਹਦੇ ਹਿੱਸੇ ਹਮੇਸ਼ਾ ਖੁਸ਼ੀਆਂ ਹੀ ਆਉਂਦੀਆਂ ਨੇ। ਆਪਣੀ ਅੱਜ ਦੀ ਕਹਾਣੀ Baal Vasant ਖਤਮ ਹੁੰਦੀ ਹੈ। ਅਗਲੀ ਹੋਰ ਇੱਕ ਵਧੀਆ ਰੋਚਕ ਕਥਾ ਦੇ ਨਾਲ ਮਿਲਦੇ ਰਹਾਂਗੇ। ਬਹੁਤ ਸਾਰਾ ਪਿਆਰ, ਆਸ਼ੀਰਵਾਦ, ਆਪਣਾ ਧਿਆਨ ਰੱਖਣਾ। ਅੱਜ ਦੀ ਕਹਾਣੀ ਤਿੱਬਤ ਦੇ ਬਰਫੀਲੇ।